ਨਾਮ ਦੀ ਆਮ ਆਦਮੀ ਪਾਰਟੀ ਸਰਕਾਰ ਹੈ, ਆ ਸਰਕਾਰ ਅਹੰਕਾਰੀ ਸਰਕਾਰ ਹੈ। ਆ ਮਸਲਾ ਅੱਜ ਮੇਅਰ ਸਾਹਿਬਾ ਦੇ ਐਟੀਟਿਊਡ ਦਾ, ਮੇਅਰ ਸਾਹਿਬਾ ਦਾ ਵਰਤਾਵ, ਜਿਸ ਤਰ੍ਹਾਂ ਉਹਨਾਂ ਨੇ ਸਾਡੇ ਲੀਡਰ ਆਫ the house ਇਹਨਾਂ ਦਾ ਅਪਮਾਨ ਜਿਸ ਤਰ੍ਹਾਂ ਕੀਤਾ, ਜਿਸ ਤਰ੍ਹਾਂ ਲੈਂਗੁਏਜ, ਜਿਸ ਭਾਸ਼ਾ 'ਚ ਤੇ ਜਿਸ ਤਰ੍ਹਾਂ ਦੀ ਹੱਥੋਂ ਪਾਈ ਉੱਥੇ ਸਿਕਿਉਰਿਟੀ ਨਾਲ ਕਰਵਾਈ ਹੈ, ਆਹ ਇਕੱਲੇ ਮੇਅਰ ਸਾਹਿਬਾ ਦਾ ਨਹੀਂ, ਆਹ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਸਰਕਾਰ ਦੇ ਅਹੰਕਾਰ ਦਾ। ਆਪਣੇ ਆਪ ਨੂੰ ਆਮ ਆਦਮੀ ਪਾਰਟੀ ਸਰਕਾਰ ਕਹਿਣ ਵਾਲੀ, ਲੋਕਾਂ ਦੇ ਨਾਲ ਜੁੜੀ ਹੋਈ ਸਰਕਾਰ ਕਹਿਣ ਵਾਲੀ, ਅੱਜ ਲੋਕਾਂ ਦੀ ਦੁੱਖ ਤਕਲੀਫਾਂ ਸੁਣਨ ਤੋਂ ਵੀ ਉਹਨਾਂ ਨੂੰ ਸ਼ਰਮ ਆ ਰਹੀ ਹੈ, ਆਪਣਾ ਮੂੰਹ ਛਿਪਾ ਰਹੇ ਹੈ। ਇਹ ਸਾਰੇ ਮਸਲੇ ਦੇ ਅੰਦਰ ਆ ਜਿਹੜਾ ਅਹੰਕਾਰ ਇਹਨਾਂ ਦਾ ਬੋਲਦਾ ਹੈ, ਉਸ ਅਹੰਕਾਰ ਦਾ ਇਲਾਜ ਲੋਕਾਂ ਨੇ ਕਰਨਾ ਹੈ। ਤੇ ਇਸ ਇਹਨਾਂ ਦੇ ਇਸ ਰਵੱਈਏ ਦੇ ਪਿੱਛੇ ਜੋ ਗੱਲ ਮੈਂ ਸਮਝਿਆ, ਇਸ ਚੋਂ ਸਾਰੇ ਮਸਲੇ ਦੇ ਅੰਦਰ ਭ੍ਰਿਸ਼ਟਾਚਾਰ ਦੀ, ਕਰਪਸ਼ਨ ਦੀ, ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ, ਉਸ ਕੈਂਸਰ ਦੀ ਬੂ ਆ ਰਹੀ ਹੈ। ਮੈਂ ਵੀ ਜਿੰਨਾ ਕੁ ਮੈਂ ਸਮਝਦਾ, ਕਿਉਂਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ, ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕਰਪਸ਼ਨ ਜਿਹੜਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ ਚੌਵੀ ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੇਈਜ਼ ਦੇ ਉੱਤੇ ਪਰਚੇ ਕੀਤੇ ਆ, ਚਾਰ ਚਾਰ ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ ਆ। ਸਾਡੀ ਜਿੱਥੇ ਆ ਆਤਮ ਸਨਮਾਨ ਦੀ, ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ, ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕੀਤੇ ਵਿਡਰਾਅ ਨਹੀਂ ਹੁੰਦੇ। ਤੇ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ, ਤੁਹਾਡੇ ਜੇਈ ਜਿਹੜੇ ਹੈ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ, ਉਹਨਾਂ ਦੀ ਮੈਂ ਸਮਝਦਾ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਾਉਂਸਲਰ ਤੋਂ, ਕਾਉਂਸਲਰ ਤੋਂ ਨਾ ਮੰਗਣ ਤੇ ਲੁਧਿਆਣੇ ਦੇ ਜਨਤਾ ਤੋਂ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ। ਤੇ ਇਹਦਾ ਜਿਹੜਾ ਪੱਕਾ ਇਲਾਜ ਹੈ, ਆਹ ਤਾਂ ਹੈ ਇਹਨਾਂ ਦੇ ਵਿਵਹਾਰ ਦਾ ਇਲਾਜ, ਜਿਹੜਾ ਪੱਕਾ ਇਲਾਜ ਹੈ ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ, ਮੈਂ ਧੀਮਾਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਦੇਬੀ ਜੀ ਨੂੰ, ਮੈਡਮ ਪੂਨਮ ਜੀ ਨੂੰ, ਸਰੀਨ ਸਾਹਿਬ ਸਾਰੇ ਬੈਠੇ ਹੈ, ਬਿੱਟੂ ਜੀ ਵੀ ਆ ਜਾਣਗੇ, ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ। ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਵੀ ਲੁਧਿਆਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ ਅਠਾਰਾਂ ਸੌ ਕਰੋੜ ਰੁਪਏ, ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ ਪੰਦਰਾਂ ਵੀਹ ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਹੈ ਮੇਅਰ ਸਾਹਿਬਾ ਇੰਨੇ ਕਿਉਂ ਗਰਮ ਹੋ ਰਹੇ ਹੈ ਛੋਟੀ ਜਿਹੀ ਗੱਲ ਵਾਸਤੇ ਜਿਹੜੇ ਲੋਕ ਆਪਣਾ ਜਵਾਬ ਮੰਗਦੇ ਹੈ। ਤੇ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ, ਆਮ ਪਬਲਿਕ ਜਿਹੜੀ ਆ ਕੇ ਰਾਤ ਨੂੰ ਇੱਥੇ ਦਿਨੇ ਚਾਰ ਦਿਨਾਂ ਤੋਂ ਧਰਨਾ ਲਾ ਰਹੇ ਹੈ, ਮੈਂ ਸਾਰਿਆਂ ਦਾ ਆਭਾਰੀ ਵੀ ਹਾਂ ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ, ਕਿਉਂਕਿ ਆਹ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰਸ ਦੇ ਸਨਮਾਨ ਦਾ ਨਹੀਂ, ਆਹ ਲੁਧਿਆਣੇ ਦੇ ਅੰਦਰ ਕੰਮਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ। ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਤੇ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਵੀ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ। ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਸਭ। Thank you. ਇਹ ਅਸੀਂ ਨਹੀਂ ਕਹਿੰਦੇ ਵੀ ਆ ਕੇ ਤੁਸੀਂ ਪੂਨਮ ਜੀ ਤੋਂ ਮਾਫੀ ਮੰਗੋ ਜਾਂ ਧੀਮਾਨ ਸਾਹਿਬ ਤੋਂ ਮਾਫੀ ਮੰਗੋ, ਜਨਤਾ ਤੋਂ ਮਾਫੀ ਮੰਗੋ ਸਾਹਿਬ। ਇਹ ਕੋਈ ਆਪਣੇ ਕੰਮ ਵਾਸਤੇ ਨਹੀਂ ਉੱਥੇ ਗਏ ਸੀ, ਸਾਡੇ ਕਾਉਂਸਲਰ ਸਾਹਿਬਾਨ ਕੋਈ ਆਪਣੇ ਕੰਮਾਂ ਵਾਸਤੇ ਨਹੀਂ ਗਏ ਸੀਗੇ, ਉਹ ਉੱਥੇ ਗਏ ਸੀਗੇ ਲੋਕਾਂ ਦੇ ਕੰਮਾਂ ਵਾਸਤੇ ਵੀ ਉੱਥੇ ਜਿਹੜਾ ਨਾ ਪਾਣੀ ਗੋਡੇ ਗੋਡੇ ਖੜਾ ਹੈ, ਕੋਈ ਸੀਵਰ ਨਹੀਂ ਚੱਲ ਰਿਹਾ, ਕੋਈ ਉੱਥੇ ਫੋਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ, ਕੋਈ ਲਾਈਟਾਂ ਨਹੀਂ ਚੱਲ ਰਹੀਆਂ, ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹ ਕੰਮ ਜਿਹੜੇ ਰੁਕੇ ਪਏ ਹੈ ਉਹ ਕੌਣ ਕਰੂਗਾ ਸਰ? ਭਗਵੰਤ ਮਾਨ ਜੀ ਤਾਂ ਆ ਕੇ ਚੁਟਕਲੇ ਸੁਣਾ ਕੇ ਚਲੇ ਜਾਂਦੇ ਹੈ, ਕਰੂਗਾ ਕੌਣ ਕੰਮ? ਮੈਂ ਕਹੂੰਗਾ ਵੀ ਜੇ ਲੋਕ ਆਵਾਜ਼ ਉਠਾਣਗੇ ਤਾਂ ਉਹਦਾ ਅਸਰ ਤਾਂ ਹੁੰਦਾ ਸਭ। ਮੈਂ ਤਾਂ ਕੱਲ੍ਹ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਹੀ ਕੀਤੀ ਸੀ, ਇੰਨੇ 'ਚ ਉਹਨਾਂ ਨੂੰ ਆਪਣੀ ਡਿਊਟੀਜ਼ ਯਾਦ ਆ ਗਈ ਵੀ ਮੈਂ ਤਾਂ ਜਨਤਾ ਦੀ ਸੇਵਾ ਵਾਸਤੇ ਮੰਤਰੀ ਬਣਿਆ। ਮਹੀਨੇ ਯਾਦ ਨਹੀਂ ਆਇਆ ਉਹਨਾਂ ਨੂੰ, ਕੱਲ੍ਹ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ 'ਚ ਉਹਨਾਂ ਨੂੰ ਯਾਦ ਆ ਗਿਆ। ਪਰ ਮੈਂ ਤੁਹਾਡੇ ਰਾਹੀਂ ਦੇਖੋ, ਮੈਂ ਉਹਨਾਂ ਨੂੰ ਬੜਾ ਅੱਛਾ ਨੇਕ ਇਨਸਾਨ ਸਮਝਦਾ, ਮੇਰੀ ਜਿਹੜੀ ਮੁਲਾਕਾਤ ਹੈ ਬੜੇ ਨੇਕ ਇਨਸਾਨ ਹੈ, ਪਰ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੂੰਗਾ ਜਾਂ ਦੱਸਣਾ ਚਾਹੂੰਗਾ ਅਰੋੜਾ ਸਾਹਿਬ ਨੂੰ, ਅਰੋੜਾ ਸਾਹਿਬ ਕੰਪਨੀਆਂ ਤੋਂ ਅਸਤੀਫਾ ਦੇਣ ਨਾਲ ਖਹਿੜਾ ਛੁੱਟਣਾ ਨਹੀਂ ਸਾਹਿਬ। ਆਹ ਤਾਂ ਜਵਾਬਦੇਹੀ, ਇਹ ਬਾਤ ਜੋ ਚਲੀ ਹੈ ਨਾ ਸਾਹਿਬ, ਬਹੁਤ ਦੂਰ ਤੱਕ ਜਾਏਗੀ। ਅਜੇ ਆ ਖਤਮ ਨਹੀਂ ਹੋਇਆ, ਜਿਵੇਂ ਆ ਕਹਿੰਦੇ ਸੀ ਨਾ ਵੀ ਆ ਤਾਂ ਅੱਜ ਕਹਿ ਰਹੇ ਹੈ ਹਮਾਰਾ ਯੁੱਧ ਨਸ਼ੋਂ ਕੇ ਵਿਰੁੱਧ ਖਤਮ ਨਹੀਂ ਹੁਆ, ਆ ਸਾਡੇ ਵਾਲਾ ਤਾਂ ਅਜੇ ਚਾਲੂ ਹੀ ਹੈ। ਅਜੇ ਆਗੇ ਆਗੇ ਦੇਖੀਏ ਅਰੋੜਾ ਸਾਹਿਬ ਹੋਤਾ ਕਿਆ ਹੈ।
ਜਾਖੜ ਸਾਹਿਬ
ਇੱਥੇ ਤਾਂ ਬਹੁਤ ਸਾਰੀਆਂ ਗੱਲਾਂ
ਜਾਖੜ ਸਾਹਿਬ, ਜਾਖੜ ਸਾਹਿਬ, ਜਿਹੜੀ
ਜਾਖੜ ਸਾਹਿਬ ਨਗਰ ਨਿਗਮ ਦੇ ਵਿੱਚ
ਕਰਨੀਆਂ ਪੈਣਗੀਆਂ।
ਇਹ ਮੇਅਰ ਵਾਲੀ ਇਸ਼ੂ ਦੀ ਗੱਲ ਹੈ, ਉਹਦੇ ਵਿੱਚ ਵੀਡੀਓ ਇੱਕ
ਧਰਨਾ ਲਗਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਤੇ
ਇੱਕ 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 ਗੱਲ ਕਰਨੀ ਸਰ।
ਸਾਹਮਣੇ ਆਈ ਹੈ। ਇੱਕ ਮਿੰਟ, ਉਹਦੇ ਵਿੱਚ।
ਸ਼੍ਰੋਮਣੀ ਅਕਾਲੀ ਦਲ ਵੀ ਆਈ, ਕਾਂਗਰਸ ਵੀ ਆਈ ਵਿੱਚ। ਕੀ ਕਹਿਣਾ ਚਾਹੁੰਦੇ ਵੀ ਵਿਧਾਨ ਸਭਾ 'ਚ ਹੁਣ ਇੱਕ ਮੰਚ ਤੇ ਕਿਤੇ ਨਾ ਕਿਤੇ ਇਕੱਠੇ ਦਿਖੋਗੇ, ਜਿਵੇਂ ਇਸ ਧਰਨੇ ਦੇ ਵਿੱਚ ਇਕੱਠੇ ਆ ਗਏ, ਸ਼੍ਰੋਮਣੀ ਅਕਾਲੀ ਦਲ ਵੀ ਨਾਲ ਆਈ ਹੈ ਤੁਹਾਡੇ?
ਦੇਖੋ, ਲੋਕਾਂ ਦੀ ਆਵਾਜ਼ ਜੇ ਲੋਕਾਂ 'ਚ ਜਾ ਕੇ ਚਿੱਟੇ ਲੀੜੇ ਪਾਉਣ ਨਾਲ ਲੀਡਰ ਨਹੀਂ ਬਣਦਾ ਸਾਹਿਬ। ਲੀਡਰ ਅੱਜ ਕੱਲ੍ਹ ਬਾਰਾਂ ਸੌ ਰੁਪਈਏ 'ਚ ਫਲੈਕਸ ਬੋਰਡ ਲੱਗਦਾ ਹੈ, ਨਏ ਸਾਲ ਕੀ ਵਧਾਈ, ਉਹ ਲੀਡਰ ਤਿਆਰ ਹੈ ਸਾਹਿਬ। ਉਹਨਾਂ ਨੂੰ ਲੋਕ ਲੀਡਰ ਨਹੀਂ ਮੰਨਦੇ। ਲੀਡਰ ਉਹ ਹੈ ਜਿਹੜਾ ਲੋਕਾਂ ਦੀ ਆਵਾਜ਼ ਚੱਕੂਗਾ। ਕੋਈ ਚੱਕ ਲਵੇ ਸਾਹਿਬ, ਨਾਲ ਆ ਜਾਣ ਮੋਸਟ welcome, ਨਹੀਂ ਨਾਲ ਆਉਂਦੇ ਉਹਨਾਂ ਦੀ ਖੁਸ਼ੀ ਹੈ, ਲੋਕ ਆਪੇ ਆਪ ਘਰੇ ਭੇਜ ਦੇਣਗੇ। ਤੇ ਉਹ ਤਾਂ ਲੀਡਰ ਨੂੰ ਲੋਕਾਂ ਦੇ ਨਾਲ ਖੜਨਾ ਪਊਗਾ, ਲੋਕਾਂ ਦੀ ਗੱਲ ਕਰਨੀ ਪਊਗੀ ਸਾਹਿਬ। ਤੇ ਆਹ ਜਿਹੜੇ ਹੈ ਲੋਕਾਂ ਦੀ ਆਵਾਜ਼ ਕਰਕੇ ਆਹ ਜਿਹੜੀ ਇਹਨਾਂ ਨੇ ਲੈਂਡ ਪੂਲਿੰਗ ਵਾਲਾ ਚਲਾਇਆ, ਆਹ ਤੁਹਾਡੇ ਸਾਹਮਣੇ ਮੈਂ ਦੁਕਾਨ ਬੰਦ ਹੁੰਦੀ ਦਿਖਾਊਂਗਾ। ਮੈਂ ਇੱਥੇ ਦੇ ਲੀਡਰਾਂ ਨੂੰ ਇੱਕ ਹੋਰ ਵੀ, ਕਿਉਂਕਿ ਆਹ ਇਸ਼ੂ ਤਾਂ ਨਹੀਂ ਇਹਦੇ ਨਾਲ, ਉਹਦੇ ਵਾਸਤੇ ਅਸੀਂ ਅੱਡ ਕੌਨ ਕਰਾਂਗੇ ਇੱਕ ਪ੍ਰੈਸ ਕਾਨਫਰੰਸ। ਪਰ ਮੈਂ ਕਹਿਣਾ ਚਾਹੂੰਗਾ ਕਿਉਂਕਿ ਇੱਥੇ ਬਹੁਤ ਸਾਰੇ ਵਪਾਰੀ ਵਰਗ ਇੱਥੇ ਹੀ ਬੈਠਾ ਜੀ ਸਾਰਾ ਹੀ, ਤੇ ਉਹਨਾਂ 'ਚ ਬਿਲਡਰ ਵੀ ਬਹੁਤ ਸਾਰੇ ਹੈ। ਦੇਖਿਓ ਕਿਤੇ ਐਵੇਂ ਭੁਲੇਖੇ 'ਚ ਆ ਕੇ ਲਾਲਚ ਕੋਈ ਲੈ ਕੇ ਤੇ ਆਹ ਜ਼ਮੀਨਾਂ ਨੂੰ ਹੱਥ ਨਾ ਪਾ ਲਿਓ। ਆਹ ਜਿਹੜੀ ਲੈਂਡ ਪੂਲਿੰਗ ਦੇ ਨਾਂ 'ਚ ਹੈ, ਇਹ ਤਾਂ ਤੁਰ ਜਾਣਗੇ।
ਤੇ ਤੁਹਾਨੂੰ ਭੁਗਤਣਾ ਪਊਗਾ। ਇਸ ਕਰਕੇ ਮੇਰੀ ਸਾਰਿਆਂ ਨੂੰ ਇੱਕ ਵਾਰਨਿੰਗ ਸਮਝ ਲਓ, ਇੱਕ ਰਾਏ ਹੈ। ਉਹ ਕਹਿੰਦੇ ਨਾ, "Unsolicited advice is never welcome." ਇਸ ਕਰਕੇ ਮੈਂ ਕਹਿੰਦਾ ਵੀ ਧਿਆਨ ਕਰ ਲਿਓ, ਬਾਅਦ ਚ ਜਵਾਬਦੇਹੀ ਹੋਊਗੀ। ਜਦੋਂ ਲੋਕਾਂ ਦੀ ਗੱਲਾਂ ਲੈ ਕੇ ਜਾਓਗੇ, ਸੱਤਾ 'ਚ ਜਿਹੜਾ ਕੁਰਸੀ ਤੇ ਬੈਠਾ ਹੁੰਦਾ ਉਹਨੂੰ ਨਿਊਸੈਂਸ ਹੀ ਲੱਗਦਾ ਸਾਹਿਬ। ਜਦੋਂ ਕੜਵੇ ਸਵਾਲ ਪੁੱਛੇ ਜਾਂਦੇ ਨੇ, ਉਹ ਨਿਊਸੈਂਸ ਹੀ ਹੁੰਦੀ ਹੈ ਸਾਹਿਬ। ਨਿਊਸੈਂਸ ਦੀ ਪਰਿਭਾਸ਼ਾ ਕੀ ਹੈ? ਆਹ ਪਰਿਭਾਸ਼ਾ ਹੈ ਵੀ ਜਦੋਂ ਤੁਸੀਂ ਕਰੜੇ ਸਵਾਲ, ਚੁੱਭਦੇ ਸਵਾਲ ਪੁੱਛੋਗੇ ਵੀ ਦੱਸੋ ਜੀ ਸਾਡੇ ਉੱਤੇ ਕਿਹੜਾ ਕੰਮ ਹੋਇਆ, ਤਾਂ ਉਦੋਂ ਨੂੰ ਚੁੱਭਦੇ ਸਾਹਿਬ। Thank you.